ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਰਣਜੀਤ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਬੱਚੇ ਵਾਲੀਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਸਵਾਈਆਂ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਕਿੱਦਾਂ ਫਿਰ ਹੋ ਗਿਆ ਹੱਥ ਸਹੀ ਫਿਰ ਹੁਣ?
ਹਾਂ ਠੀਕ ਹੈ, ਹੁਣ ਖੁੱਲ ਕੇ ਟਾਂਗੇ ਟੁੰਗੇ ਪੱਟੀਆਂ ਇੱਕ ਦੋ ਹੋਣਗੀਆਂ ਹੋਰ।
ਥੋੜਾ ਕੰਮ ਰਹਿ ਗਿਆ ਹੁਣ ਹਨਾ?
ਥੋੜਾ ਜਿਹਾ ਰਹਿ ਗਿਆ ਜੀ।
ਹੁਣ ਮਤਲਬ ਇਹ ਆ ਵੀ ਤੁਰਨ ਫਿਰਨ ਜੋਗੇ ਹੋ ਗਏ।
ਹਾਂ, ਤੁਰਨ ਚ ਫਿਰਨ ਜੋਗੇ ਹੋ ਗਏ ਆ।
ਠੀਕ ਆ।
ਚੱਲ ਜਾਂਦਾ ਬੇਟਾ ਲੈ ਜਾਂਦਾ, ਚਾਹੇ ਮੁੰਡਾ ਇੱਕ ਤਲਾ ਲਿਆ, ਉਹਨੂੰ ਫੋਨ ਕਰੀਦੇ ਫਿਰ ਉਹ ਲੈ ਜਾਂਦਾ ਨਾਲ, ਮਗਰ ਚੱਲ ਜੀ ਉਹ ਬਹਿ ਕੇ ਲੱਲੀ ਦਾ ਇੱਕ ਦੋ ਨਾਲ।
ਅੱਛਾ, ਮਗਰ ਬਹਿ ਕੇ ਤੇ ਚੱਲ ਜਾਂਦੇ ਜੀ। ਠੀਕ ਹੈ।
ਹਾਂਜੀ ਹਾਂ, ਵੇਖਿਆ ਸੀ, ਵੇਖਿਆ ਸੀ।
ਉਦਣ ਵੇਖ ਗਿਆ ਸੀ ਮਾਲ ਫਿਰ? ਠੀਕ ਹੈ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ, ਪੱਤੀ ਮਿਰਚੋ ਵਾਲੀ, ਬਾਈਪਾਸ ਦੇ ਲਾਗੇ ਪਿੰਡ ਧੀਰਾ, ਧੀਰਿਆਂ ਦੇ ਨਾਲ ਹੀ ਡੇਰੇ ਆ ਪੱਤੀ ਮਿਰਚੋ ਵਾਲੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਜਾਣੀ ਕਿ ਬਟਾਲਾ ਬਾਈਪਾਸ ਸਾਨੂੰ ਇੱਕ ਕਿਲੋਮੀਟਰ ਹਟਵਾ ਜੀ, ਬਿਲਕੁਲ ਰੋਡ ਦੇ ਉੱਤੇ।
ਬਿਲਕੁਲ ਰੋਡ ਦੇ ਉੱਪਰ ਹੀ ਆ, ਥੋੜ੍ਹਾ ਹੀ ਫਰਕ ਹੈ ਨਾ।
ਬਟਾਲਾ ਨੂੰ ਦੋ ਕਿਲੋਮੀਟਰ ਆ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਪੰਜਾਹ ਚੁਰਾਨਵੇਂ ਇੱਕ ਨੱਬੇ।
ਠੀਕ ਹੈ।
ਹਾਂਜੀ,
ਤੇ ਪਹਿਲਾਂ ਕਿਹੜੀ ਆਹੀ ਵਿਖਾ ਦਈਏ?
ਇਹੋ ਖਾ ਲਓ ਭਾਈ।
ਕੱਦ ਕਾਠ ਚੰਗਾ ਆ ਉਤਰਾ ਇਹਦਾ।
ਹਾਂਜੀ ਭਾਈ, ਕੱਦ ਵਾੜ ਚੰਗਾ ਜੀ।
ਠੀਕ ਹੈ।
ਹਾਂਜੀ
ਤੇ ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਹਰਪ੍ਰੀਤ ਭਾਈ, ਦੁੱਧ ਤੇ ਇਹਦੇ ਥੱਲੇ ਗਾਂ ਥੱਲੇ ਅਠਾਰਾਂ ਉੱਨੀ, ਸਤਾਰਾਂ ਅਠਾਰਾਂ ਕਿਲੋ।
ਅੱਛਾ।
ਇਹਦੇ ਗਾਂ ਦੇ ਨਾ ਪੈਰ ਖਰਾਬ ਹੋ ਗਏ ਵੀਰ ਕੋਲ, ਉਹਨੇ ਆਵੇ ਨਾ ਪੈਰ ਇਹਦੇ ਬਣਵਾਏ ਆ, ਉਹਦਾ ਕਰਕੇ ਦੁੱਧੋਂ ਇਹ ਘਟ ਗਈ ਆ।
ਅੱਛਾ। ਅੱਛਾ।
ਦੁੱਧ ਇਹ ਵੇਲੇ ਬਾਰਾਂ ਕਿਲੋ ਹੈਗਾ ਜੀ, ਲੀਟਰ ਵਾਲਾ ਜਿਹੜਾ ਪੱਕਾ ਬਾਰਾਂ ਲੀਟਰ।
ਅੱਛਾ, ਹੁਣ ਬਾਰਾਂ ਲੀਟਰ ਪੱਕਾ ਹੈਗਾ।
ਇਹਦੇ ਪੈਰ ਬਣੇ ਨੂੰ ਅੱਜ ਤਿੰਨ ਚਾਰ ਦਿਨ ਹੋਏ ਆਵੇ ਨਾ, ਉਹਨੂੰ ਜਦੋਂ ਆਵੇ ਜ਼ਖਮ ਵੀ ਹੋਏ ਆ ਥੋੜੇ ਥੋੜੇ, ਜਦੋਂ ਉਹਨਾਂ ਲੰਮੇ ਪਾਈ ਆ, ਜਦੋਂ ਥੱਲੇ ਲੰਮੇ ਪਾਈ ਆ ਤੇ ਜ਼ਖਮ ਹੋਏ ਆ।
ਆ ਜਦੋਂ ਸੁੱਟੀ ਆ ਤੇ ਉਦੋਂ ਆ ਵੇਖੋ ਥੋੜ੍ਹੀ ਥੋੜ੍ਹੀ ਰਗੜੀ ਗਈ ਆ ਜੇ, ਤਾਜ਼ੇ ਹੀ ਆ, ਤਾਜ਼ੇ ਪੈਰ ਬਣੇ ਆ ਜੀ।
ਹਾਂਜੀ ਹਾਂਜੀ, ਤਾਜ਼ੇ ਉਦਾਂ ਪੈਰ ਬਣੇ ਆ ਤੇ ਪੂਰੇ ਜੇ ਪੈਰ ਸੈੱਟ ਨਹੀਂ ਅਜੇ ਪੂਰੇ ਹੋਏ।
ਤੇ ਆ ਬੱਚਾ ਜੇ ਇਹਦਾ ਆ ਸਿੱਧਾ ਕਰਿਆ ਥੋੜ੍ਹਾ ਜਿਹਾ।
ਹਾਂਜੀ ਹਾਂ, ਬੱਚਾ ਜੀ ਦਾ
ਆਹ ਬੱਚਾ ਇਹਦਾ ਤੇ ਆਹ ਬੱਚਾ ਦੂਸਰੀ ਗਾਂ ਦਾ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ ਇੱਕ ਵਾਰੀ।
ਥਣ ਥੁਣ ਚੰਗਾ ਭਾਈ ਹਰਪ੍ਰੀਤ, ਬਿਲਕੁਲ ਐਨ ਵੀ ਚੰਗੀ ਆ, ਵੱਡੀ ਗਾਂ ਫਾਰਮ ਵਾਲੀ ਦੁੱਧ ਵਾਲੀ ਆ।
ਥਣ ਉਤਰਾ ਪ੍ਰੋਪਰ ਹੱਥ 'ਚ ਆਉਣ ਵਾਲਾ ਵਾ।
ਬਸ ਇਹੀ ਆ ਥੋੜਾ ਜਿਹਾ ਪੈਰਾਂ ਦਾ ਕਰਕੇ ਉਹ ਫਰਸ਼ ਉਹਨਾਂ ਦਾ ਟੁੱਟਾ, ਉਹ ਝਰੀ ਆ।
ਤਾਜ਼ੇ ਪੈਰ ਬਣੇ ਆ, ਆਪਾਂ ਦੇਖ ਸਕਦੇ ਆ।
ਹਾਂ
ਪੈਰ ਗਾਵਾਂ ਦੇ ਕਈਆਂ ਦੇ ਬਣਾਉਣੇ ਪੈਂਦੇ ਆ, ਕੱਸ ਜਾਂਦੇ ਆ ਜਾਂ ਕਈ ਵਾਰੀ ਨਹੁੰ ਵੱਧ ਜਾਂਦੇ ਆ।
ਹਾਂ, ਕੱਚੇ ਥਾਂ ਬਿਲਕੁਲ ਤੋਰਾ ਸਹੀ ਹੋ ਜਾਂਦਾ ਇਹਦਾ।
ਥੋੜ੍ਹੀ ਕੁ ਦਿਨ ਕੱਚੀ ਜਗ੍ਹਾ ਤੇ ਰਹਿ ਗਈ ਤੇ ਵਧੀਆ ਹੋ ਜਾਣਾ ਇਹਨੇ। ਤੇ ਬਾਕੀ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧੋਂ ਵੀ ਵੱਧ ਜੂਗੀ। ਆਜੋ ਲੈ ਆਓ ਜੀ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਹਰਪ੍ਰੀਤ ਭਾਈ, ਮੁੱਲ ਕਰਨ ਨੂੰ ਤੇ ਚਲੋ ਜੇ ਪੈਰ ਪੂਰ ਵੀ ਠੀਕ ਹੁੰਦੇ, ਦੁੱਧ ਵੀ ਵੱਧ ਹੁੰਦਾ, ਫਿਰ ਤੇ ਤੁਹਾਡੇ ਸਾਹਮਣੇ ਗਾਂ ਚਾਲੀ ਹਜ਼ਾਰ ਦੀ ਵਿਕ ਜਾਣੀ।
ਹਾਂਜੀ।
ਗਾਂ ਤੇ ਹੁਣ ਦੇ ਦੀ ਪੈਂਤੀ ਹਜ਼ਾਰ ਦੀ,
ਕਿੰਨੇ ਦੀ? ਪੈਂਤੀ ਦੀ ਕਿ ਤੀਹ ਦੀ?
ਤੀਹ ਹਜ਼ਾਰ ਦੀ।
ਸਮਝ ਜੀ ਨਹੀਂ ਲੱਗੀ, ਕੀ ਕਹਿ ਗਏ ਜੀ?
ਨਹੀਂ, ਤੀਹ ਹਜ਼ਾਰ ਦੀ ਦੇ ਹਾਂ ਹਾਂਜੀ,
ਅੱਛਾ, ਤੀਹ ਹਜ਼ਾਰ ਦੀ। ਤੇ ਕਰਨੀ ਛੋਟ ਕੋਈ ਇਹ 'ਚ?
ਤੁਸੀਂ ਦੱਸ ਦਿਓ।
ਹਜ਼ਾਰ ਛੱਡ ਦਈਏ।
ਅਠਾਈ ਹਜ਼ਾਰ ਦੀ।
ਅੱਛਾ, ਅਠਾਈ ਹਜ਼ਾਰ ਦੀ।
ਹਾਂ ਨਾ, ਇਹ 'ਚ ਛੋਟ ਛੱਪਾ ਵੀ ਮਾਣ ਤਾਣ ਵੀ ਹੋ ਜੂਗਾ, ਵੀਰ ਭਰਾ ਕੋਈ ਫੋਨ ਲਾਵੇ ਹੋ ਜੂਗਾ।
ਠੀਕ ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਇਹ ਸੀਲੀ ਵੇਖੋ ਹਰਪ੍ਰੀਤ ਭਾਜੀ, ਬੱਚਾ ਛੱਡੋ ਚਾਹੇ ਨਾ ਛੱਡੋ।
ਬਾਕੀ ਇਹ ਆ ਵੀ ਚਵਾਈ ਇਹ ਸਾਰਾ ਜੋ ਸਾਂਭ ਕਰਦਾ ਆਪਣਾ ਇਹ ਛੋਟਾ ਵੀਰ ਹੀ ਸਾਂਭ ਕਰਦਾ ਹਨਾ।
ਹਾਂਜੀ, ਇਹੋ ਹੀ ਸੌਦਾ ਹੀ ਸਾਂਭਣ ਡਿਆ ਜੇ, ਧਾਰ ਵੀ ਇਹੀ ਕੱਢਦੇ ਮਾਂ ਪੁੱਤੀ।
ਠੀਕ ਆ।
ਵੇਖੋ ਤੇ ਤੁਹਾਡੇ ਸਾਹਮਣੇ ਧਾਰਾਂ ਵੀ ਨਹੀਂ ਨਿਕਲਦੀਆਂ।
ਆਹੋ, ਤੁਹਾਡੇ ਤੋਂ ਧਾਰ ਵੀ ਨਹੀਂ ਨਿਕਲਣੀ।
ਹਾਂਜੀ ਹਾਂਜੀ, ਤੇ ਪੱਠੇ ਪੁੱਠੇ ਵੀ ਇਹੋ ਹੀ ਸਾਂਭਦੇ, ਜਿਹੜਾ ਇੱਕ ਮਾੜਾ ਮੋਟਾ ਡੰਗਰ ਡੁੰਗਰ ਪਾਈ ਜਾਂਦੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਹ ਜਿਹੜੀ ਗਾਂ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹਦਾ ਬੱਚਾ ਆ। ਬੱਚੇ ਤੁਹਾਡੇ ਸਾਹਮਣੇ ਹੀ ਆ, ਆਪਣੇ ਹਿਸਾਬ ਨਾਲ ਲਾ ਲਓ ਵੀ ਕਿੰਨੇ ਕਿੰਨੇ ਦਿਨਾਂ ਦੇ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਵੀਰ ਜੀ?
ਹਰਪ੍ਰੀਤ ਭਾਈ, ਦੁੱਧ ਤੇ ਇਹਦੇ ਥੱਲੇ ਜੇ ਬਾਰਾਂ ਕਿਲੋ।
ਅੱਛਾ।
ਠੀਕ ਆ ਜੀ, ਗਿਆਰਾਂ ਕਿਲੋ ਦੀ ਗਰੰਟੀ ਦਊਂਗਾ।
ਅੱਛਾ,
ਹਾਂ, ਮੇਰੇ ਵੀਰ ਭਰਾ ਮੇਰੇ ਇੱਥੇ ਦੋ ਕਿੱਲੇ ਦੋ ਡੰਗ ਚੋ ਕੇ ਤਸੱਲੀ ਕਰਕੇ ਮੇਰੇ ਕਿੱਲੇ ਤੇ ਲੈ ਕੇ ਜਾਵੇ।
ਤੋਰੋ ਫਿਰ ਇਹਨਾਂ ਨੂੰ। ਬਾਕੀ ਇਹ ਵੀ ਜਰਸੀ ਕ੍ਰੋਸ 'ਚ ਆ।
ਥਣ ਥੁਣ ਚੰਗਾ ਲੱਗਾ ਹਰਪ੍ਰੀਤ ਭਾਈ?
ਥਾਨ ਇਹਦੇ ਕੋਲ ਵੀ ਚੰਗਾ ਲੱਗਾ, ਉਸ ਤਰ੍ਹਾਂ ਥੋੜਾ ਡਰਦੀ ਡਰਦੀ ਆ।
ਹਾਂਜੀ, ਇਹ ਇਹ ਘਰੋਂ ਨਹੀਂ ਕੱਢੀ ਗਏ ਨੇ। ਇਹ ਆ ਵੀ ਠੰਡੀ ਸੀਲ ਸੀਲ ਬਿਲਕੁਲ ਇੱਕ ਵਧੀਆ ਆ। ਠੀਕ ਹੈ
ਇਹ ਤੋਂ ਬਾਅਦ ਇੱਕ ਵੱਛੀ ਵੀ ਤੁਹਾਨੂੰ ਦਿਖਾਵਾਂਗੇ, ਖੀਰੀ ਵੱਛੀ ਤੁਹਾਨੂੰ ਦਿਖਾਉਣੀ। ਅੱਜ ਲੈ ਆਓ। ਤੇ ਇਹਦਾ ਮੁੱਲ ਵੀਰ ਜੀ ਫਿਰ?
ਅਬੇ ਭਾਈ, ਮੁੱਲ ਕਰਨ ਨੂੰ ਤੇ ਭਾਵੇਂ ਚਾਲੀ ਹਜ਼ਾਰ ਕਰ ਦਈਏ, ਪਰ ਮੈਂ ਤੁਹਾਨੂੰ ਪਤਾ ਮੇਰਾ ਸੌਦਾ ਦੇਣ ਲੈਣ ਵਾਲਾ ਹੀ ਹੁੰਦੇ ਆ।
ਹਾਂਜੀ। ਹਾਂਜੀ।
ਮੈਂ ਕਦੀ ਨਹੀਂ ਕਿਹਾ ਵੀ ਮੇਰਾ ਨਾਲ ਮਾਰ ਹੀ ਥੋੜਾ ਤੁਹਾਨੂੰ ਪਤਾ ਸਸਤਾ ਹੀ ਰੱਖਿਆ ਹੁੰਦਾ, ਮੈਂ ਨਹੀਂ ਇਹਨਾਂ ਭਾਅ ਰੱਖਦਾ।
ਹਾਂਜੀ ਹਾਂਜੀ।
ਦੇ ਦੀ ਛੱਤੀ ਹਜ਼ਾਰ ਦੀ,
ਪੈਂਤੀ ਦੀ ਦੇ ਦਈਏ।
ਚੌਂਤੀ ਹਜ਼ਾਰ ਦੀ। ਇਹ 'ਚ ਵਿੱਚ ਸਿਰਫ ਪੰਜ ਸੌ ਰੁਪਈਆ ਚਾਹ, ਸੌ ਰੁਪਈਆ ਛੋੜ, ਸੌ ਪੰਜ ਸੌ ਕਹੀ ਜਾਣਾ, ਸੌ ਰੁਪਈਆ ਛੋੜ ਜਾਓ, ਠੀਕ ਆ, ਸਾਢੇ ਤੇਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚਲੋ ਹੁਣ ਜੋ ਕਿ ਆ ਗਿਆ, ਹੁਣ ਮੌਕੇ ਤੇ ਤੇ ਉਹੀ ਹੋ ਜਾਣਾ। ਠੀਕ ਠੀਕ ਹੈ।
ਇਹਦੇ ਵਿੱਚ ਇਹੋ ਹੀ ਕੁਝ ਇਹ 'ਚ ਜੇ ਬਸ।
ਠੀਕ ਹੈ।
ਹਾਂਜੀ ਹਾਂਜੀ,
ਤੇ ਆਪਾਂ ਆਪਣੇ ਛੋਟੇ ਵੀਰ ਦੀ ਵੱਛੀ ਵੀ ਦਿਖਾ ਦਈਏ ਇੱਕ।
ਤਾਂ ਦਿਖਾ ਦਿਓ, ਅਸੀਂ ਇੱਕ ਇਹਨੇ ਲਿਆਂਦੀ ਆ।
ਅੱਛਾ,
ਆਹੋ, ਦਿਖਾ ਦਿਓ ਇਹਦੀ ਵੱਛੀ ਵੀ।
ਦੋ ਆ ਕੇ ਇੱਕ ਰੱਖਣੀ ਘਰੇ?
ਇਹ ਇੱਕ ਰੱਖਣੀ ਇਹਨੇ ਤੇ ਇੱਕ ਦੇ ਦੇਣੀ ਆਂਦਾ
ਕਿਹੜੀ ਆਹ ਵਾਲੀ ਦੇ ਦੇਣੀ ਆ?
ਆ।
ਤੇ ਦੋਵਾਂ 'ਚ ਜਿਹੜਾ ਮਰਜ਼ੀ ਕੋਈ ਲੈ ਲੇ।
ਦੋਵਾਂ 'ਚ ਜਿਹੜੀ ਕੋਈ ਮਰਜ਼ੀ ਲੈ ਜਾਏਗੀ, ਇੱਕ ਦੇ ਦੇਣੀ ਆ।
ਹਾਂਜੀ ਹਾਂਜੀ, ਵੱਛੀਆਂ ਦੋਵੇਂ ਚੰਗੀਆਂ। ਆਹ ਵੱਡੀ ਬੜੀ ਤਗੜੀ ਗਾਂ ਜਿਹਦੀ ਵੱਛੀ ਹੈ।
ਅੱਛਾ,
ਹਾਂਜੀ ਹਾਂਜੀ
ਦੋਵੇਂ ਦੇਣੀ ਆ ਕਿ ਇੱਕੋ ਦੇਣੀ ਆ?
ਕੋਈ ਨਹੀਂ, ਫੋਨ ਆ ਜਾਊਗਾ, ਵੇਖ ਲਾਂਗੇ।
ਅੱਛਾ, ਜੇ ਕੋਈ ਫੋਨ ਕਰੂਗਾ ਤੇ ਫਿਰ ਵੇਖ ਲਓਗੇ।
ਹਾਂਜੀ।
ਠੀਕ ਹੈ, ਤੇ ਆਪੇ ਕੋਈ ਫੋਨ ਤੇ ਪੁੱਛ ਲਿਓ ਨਾ ਫਿਰ ਚੰਗੀ ਤਰ੍ਹਾਂ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੋ ਵੱਛੀਆਂ ਜੇ, ਵੇਖ ਲਿਓ ਚੰਗੀ ਤਰ੍ਹਾਂ। ਤੇ ਬਾਕੀ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ। ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਪਸ਼ੂ ਖਰੋ।